ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਸ਼ੁਰੂ ਕਰ ਦਿਆਂਗੇ ਪੰਜਾਬੀ ਇਲੈਕਟਿਵ ਨਾਲ ਸੰਬੰਧਿਤ ਜਮਾਤ 11ਵੀਂ, 11ਵੀਂ ਜਮਾਤ, ਚੋਣਵੀਂ ਪੰਜਾਬੀ, ਚੋਣਵੀਂ ਪੰਜਾਬੀ, ਪੰਜਾਬੀ ਇਲੈਕਟਿਵ। ਇਲੈਕਟਿਵ ਸ਼ੁਰੂ ਕਰ ਦਿਆਂਗੇ। ਅੱਜ ਆਪਾਂ ਪੜ੍ਹ ਰਹੇ ਹਾਂਗੇ ਅਮਰਜੀਤ ਸਿੰਘ ਚੰਦਨ, ਨਵੰਬਰ 1946। ਪ੍ਰਵਾਸੀ ਪੰਜਾਬੀ ਕਵੀ ਅਮਰਜੀਤ ਚੰਦਨ ਦਾ ਜਨਮ ਨਵੰਬਰ 1946 ਵਿੱਚ ਪਿਤਾ ਸਰਦਾਰ ਗੋਪਾਲ ਸਿੰਘ ਅਤੇ ਮਾਤਾ ਸ੍ਰੀਮਤੀ ਬੰਤ ਕੌਰ ਦੇ ਘਰ ਨੈਰੋਬੀ ਵਿਖੇ ਹੋਇਆ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਗ੍ਰੈਜੂਏਟ ਕਰਨ ਉਪਰੰਤ ਇਸ ਸਮੇਂ ਆਪ ਲੰਡਨ ਵਿੱਚ ਰਹਿ ਰਹੇ ਹਨ। ਉਹਨਾਂ ਦੀਆਂ ਅੱਠ ਕਾਵਿ ਪੁਸਤਕਾਂ, ਦੋ ਵਾਰਤਕ ਪੁਸਤਕਾਂ ਗੁਰਮੁਖੀ ਅਤੇ ਦੋ ਵਾਰਤਕ ਪੁਸਤਕਾਂ ਫਾਰਸੀ ਲਾਹੌਰ 'ਚ ਪ੍ਰਕਾਸ਼ਿਤ ਹੋ ਚੁੱਕੀਆਂ ਹਨ। ਇਹਨਾਂ ਦੀ ਕਵਿਤਾ ਗ੍ਰੀਕ, ਤੁਰਕਿਸ਼, ਹੰਗਰੀਅਨ, ਰੋਮਾਨੀਅਨ ਅਤੇ ਭਾਰਤੀ ਭਾਸ਼ਾਵਾਂ ਵਿੱਚ ਛਪ ਚੁੱਕੀ ਹੈ। ਰਲ ਮਿਲ ਅਮਰਜੀਤ ਚੰਦਨ ਵਿੱਚ ਉਮਰ ਭਰ ਦੀਆਂ ਸਾਹਿਤਕ ਉਪਲਬਧੀਆਂ ਲਈ 2004 ਵਿੱਚ ਭਾਸ਼ਾ ਵਿਭਾਗ ਅਤੇ 2006 ਵਿੱਚ ਸਰਬ ਪਾਰਟੀ ਪਾਰਲੀਮੈਂਟ ਗਰੁੱਪ ਲੰਡਨ ਦੁਆਰਾ ਅਤੇ ਸੰਨ 2009 ਵਿੱਚ ਆਨੰਦ ਕਵਿਤਾ ਸਨਮਾਨ ਨਾਲ ਨਿਵਾਜਿਆ ਗਿਆ।
ਕਵਿਤਾ ਲੰਗਰ। ਲੰਗਰ ਪੱਕ ਰਿਹਾ ਹੈ, ਹਰ ਮਾਈ ਭਾਈ ਆਹਰੇ ਲੱਗਾ ਹੋਇਆ ਹੈ। ਕੋਈ ਸੁਪਨੇ ਲੈਂਦਾ ਹੈ, ਕੋਈ ਚਿੰਤਾ ਦੀ ਲੱਕੜ ਅੱਗ ਛੱਡ ਹੰਢਾਉਂਦਾ ਹੈ। ਲੋਅ ਤੋਂ ਮੰਡੇ ਲਾਹੁੰਦੀ ਬੀਬੀ ਹੋਰ ਬੀਬੀਆਂ ਲੱਗ ਰਹੀ ਹੈ। ਹਰ ਕੋਈ ਮੋਹ ਤੋਂ ਮੁਕਤ ਹੋ ਰਿਹਾ ਹੈ। ਇਹ ਕਾਵਿ ਟੋਟਾ ਆਧੁਨਿਕ ਪੰਜਾਬੀ ਕਾਵਿ ਝਲਕਾਂ ਅਤੇ ਇਤਿਹਾਸ ਪੁਸਤਕ ਵਿੱਚ ਦਰਜ ਅਮਰਜੀਤ ਚੰਦਨ ਦੀ ਕਵਿਤਾ ਲੰਗਰ ਵਿੱਚੋਂ ਲਿਆ ਗਿਆ ਹੈ। ਇਸ ਵਿੱਚ ਕਵੀ ਨੇ ਪੰਜਾਬੀ ਧਰਮ ਵਿੱਚ ਲੰਗਰ ਦੀ ਤਿਆਰੀ ਸਮੇਂ ਸੰਗਤਾਂ ਦੇ ਸ਼ਰਧਾ ਭਾਵ ਅਤੇ ਰੀਤ ਦੇ ਮਹੱਤਵ ਨੂੰ ਬਿਆਨ ਕੀਤਾ ਹੈ। ਵਿਆਖਿਆ: ਗੁਰੂ ਦਾ ਲੰਗਰ ਪਕਾਇਆ ਜਾ ਰਿਹਾ ਹੈ। ਹਰ ਸ਼ਰਧਾਵਾਨ ਇਸਤਰੀ ਪੁਰਸ਼ ਲੰਗਰ ਦੀ ਤਿਆਰੀ ਦੇ ਕੰਮਾਂ ਵਿੱਚ ਲੱਗਾ ਹੋਇਆ ਹੈ। ਕੋਈ ਆਪਣੇ ਭਵਿੱਖ ਲਈ ਸੁਪਨੇ ਲੈਂਦਾ ਹੋਇਆ ਲੰਗਰ ਤਿਆਰ ਕਰ ਰਿਹਾ ਹੈ ਤੇ ਕੋਈ ਆਪਣੀ ਚਿੰਤਾ ਦੀ ਲੱਕੜ ਨੂੰ ਅੱਗ ਵਿੱਚ ਸਾੜ ਕੇ ਚਿੰਤਾ ਮੁਕਤ ਹੋ ਰਿਹਾ ਹੈ। ਲੋਅ ਤੋਂ ਪੱਕੇ ਹੋਏ ਪ੍ਰਸ਼ਾਦੇ ਲਾਹ ਰਹੀ ਸ਼ਰਧਾ ਭਾਵ ਵਿੱਚ ਲੀਨ ਬੀਬੀ ਦੀ ਸ਼ਕਲ ਬਦਲੀ ਹੋਈ ਦਿਸ ਰਹੀ ਹੈ। ਸਾਂਝਾ ਲੰਗਰ ਤਿਆਰ ਕਰਨ ਵਿੱਚ ਲੀਨ ਹਰ ਮਾਈ ਭਾਈ ਮੋਹ ਮੁਕਤ ਹੋ ਰਿਹਾ ਹੈ। ਰਿਜ਼ਕ ਪ੍ਰਸ਼ਾਦ ਬਣ ਰਿਹਾ ਹੈ। ਦਸਾਂ ਨਹੁੰਆਂ ਦੀ ਕਿਰਤ ਧੁਆਉਂਦੇ ਹਨ। ਭਾਈ ਲਾਲੋ ਦਾ ਨਾਂ, ਬਾਬੇ ਦਾ ਨਾਂ, ਰੋਟੀ 'ਚੋਂ ਦੁੱਧ ਨਿਚੋੜ ਰਿਹਾ ਹੈ, ਲੰਗਰ ਪੱਕ ਰਿਹਾ ਹੈ। ਵਿਆਖਿਆ: ਲੰਗਰ ਵਿੱਚ ਸਭ ਦੇ ਖਾਣੇ ਲਈ ਰੋਟੀ ਤੇ ਹੋਰ ਸਭ ਕੁਝ ਬਣ ਰਿਹਾ ਹੈ। ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੇ ਲੋਕ ਭਾਈ ਲਾਲੋ ਦਾ ਨਾਂ ਲੈ ਰਹੇ ਹਨ ਤੇ ਗੁਰੂ ਨਾਨਕ ਦਾ ਨਾਮ ਜਪ ਰਹੇ ਹਨ। ਲੰਗਰ ਦੀ ਰੋਟੀ ਵਿੱਚੋਂ ਦੁੱਧ ਨਿਚੜਦਾ ਦਿਖਾਈ ਦੇ ਰਿਹਾ ਹੈ। ਇਸ ਪ੍ਰਕਾਰ ਦਸਾਂ ਨਹੁੰਆਂ ਦੀ ਕਮਾਈ ਤੋਂ ਤਿਆਰ ਹੋਇਆ ਲੰਗਰ ਪੱਕ ਰਿਹਾ ਹੈ।
ਨਾਨਕੀ ਨੂੰ ਭਰਾ ਦੀ ਉਡੀਕ ਹੈ। ਹਰ ਕਿਸੇ ਨੂੰ ਕਿਸੇ ਦੀ ਉਡੀਕ ਹੈ। ਉਡੀਕ ਮੁੱਕ ਰਹੀ ਹੈ। ਸਾਰੇ ਰਲ ਕੇ ਪ੍ਰਸ਼ਾਦੇ ਛਕਣਗੇ, ਸੁਪਨਿਆਂ ਨੂੰ ਭੋਗ ਲਾਉਣਗੇ। ਲੰਗਰ ਪੱਕ ਰਿਹਾ ਹੈ। ਗੁਰੂ ਕਾ ਲੰਗਰ, ਗੁਰੂ ਕਾ ਅਤੁੱਟ ਲੰਗਰ ਵਰਤ ਰਿਹਾ ਹੈ, ਵਰਤਾ ਰਿਹਾ ਹੈ। ਵਿਆਖਿਆ: ਗੁਰੂ ਦਾ ਲੰਗਰ ਤਿਆਰ ਹੋ ਰਿਹਾ ਹੈ। ਕੋਈ ਬੀਬੀ ਲੰਗਰ ਪਕਾਉਂਦੀ ਦੀ ਹੋਈ ਬੇਬੇ ਨਾਨਕੀ ਵਾਂਗ ਆਪਣੇ ਭਰਾ ਦੀ ਉਡੀਕ ਕਰ ਰਹੀ ਹੈ। ਇਸ ਤਰ੍ਹਾਂ ਹਰ ਕਿਸੇ ਨੂੰ ਕਿਸੇ ਨਾ ਕਿਸੇ ਦੀ ਉਡੀਕ ਹੈ। ਹੁਣ ਉਡੀਕ ਖਤਮ ਹੋ ਗਈ ਹੈ। ਸਾਰੇ ਰਲ ਕੇ ਪ੍ਰਸ਼ਾਦੇ ਛਕਣਗੇ, ਆਪਣੇ ਸੁਪਨਿਆਂ ਨੂੰ ਭੋਗ ਲਾਉਣਗੇ। ਹੁਣ ਗੁਰੂ ਦਾ ਅਤੁੱਟ ਲੰਗਰ ਵਰਤਾ ਰਿਹਾ ਹੈ। ਕੇਂਦਰੀ ਭਾਵ। ਕਵਿਤਾ ਦਾ ਕੇਂਦਰੀ ਭਾਵ: ਸਿੱਖ ਧਰਮ ਵਿੱਚ ਲੰਗਰ ਦੀ ਪਰੰਪਰਾ ਬੜੀ ਮਹਾਨ ਹੈ, ਜਿਸ ਵਿੱਚ ਸਭ ਮਾਈ ਭਾਈ ਹਿੱਸਾ ਪਾਉਂਦੇ ਹੋਏ ਚਿੰਤਾ ਮੁਕਤ ਤੇ ਮੁਕਤ ਹੁੰਦੇ ਹਨ। ਦਸਾਂ ਨਹੁੰਆਂ ਦੀ ਕਿਰਤ ਵਿੱਚੋਂ ਤਿਆਰ ਹੋਇਆ ਇਹ ਲੰਗਰ ਬੜਾ ਪਵਿੱਤਰ ਹੁੰਦਾ ਹੈ। ਸਾਰੇ ਰਲ ਕੇ ਪ੍ਰਸ਼ਾਦਾ ਛਕਦੇ ਹਨ ਤੇ ਲੰਗਰ ਵੀ ਅਤੁੱਟ ਵਰਤਦਾ ਹੈ। ਵਸਤੂਨਿਸ਼ਠ ਪ੍ਰਸ਼ਨ। ਲੰਗਰ ਕਵਿਤਾ ਦਾ ਕਵੀ ਕੌਣ ਹੈ? ਅਮਰਜੀਤ ਚੰਦਨ। ਲੰਗਰ ਤਿਆਰ ਕਰਦਿਆਂ ਕੌਣ-ਕੌਣ ਆਹਰੇ ਲੱਗੇ ਹੋਏ ਹਨ? ਹਰ ਮਾਈ ਭਾਈ। ਲੰਗਰ ਤਿਆਰ ਕਰਦਿਆਂ ਹਾਂ ਅੱਗ ਵਿੱਚ ਕੀ ਡਾਹਿਆ ਜਾ ਰਿਹਾ ਹੈ? ਚਿੰਤਾ ਦੀ ਲੱਕੜ। ਕਿਰਤੀ ਕਿਸ ਦਾ ਨਾਮ ਧਿਆਉਂਦੇ ਹਨ? ਭਾਈ ਲਾਲੋ ਦਾ ਤੇ ਗੁਰੂ ਨਾਨਕ ਦੇਵ ਜੀ ਦਾ। ਇਹ ਸੀ ਆਪਣੀ ਮਹੱਤਵਪੂਰਨ ਵੀਡੀਓ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।